ਅਸਲ ਵਿਦਵਾਨ ਕੌਣ ਇੱਕ ਵਾਰ ਇੱਕ ਵਿਦਿਆਰਥੀ ਆਪਣੀ ਬੀਏ ਦੀ ਪੜ੍ਹਾਈ ਪੂਰੀ ਕਰਕੇ ਆਪਣੇ ਘਰ ਜਾ ਰਿਹਾ ਸੀ ਰਸਤੇ ਵਿੱਚ ਇੱਕ ਜੱਟ ਨੇ ਪੁੱਛਿਆ ਕਿੱਥੋਂ ਆ ਰਹੇ ਹੋ ਉਸ ਨੇ ਕਿਹਾ ਮੈਂ ਇਲਮ ਹਾਸਲ ਕਰਕੇ ਆ ਰਿਹਾ ਹਾਂ ਜੱਟ ਨੇ ਕਿਹਾ ਤੈਨੂੰ ਸੋਹਣੀ ਮਹੀਂ ਵਾਲ ਦਾ ਕਿੱਸਾ ਆਉਂਦਾ ਹੈ ਕਹਿੰਦਾ ਹੈ ਨਹੀਂ ਦੁਬਾਰਾ ਫਿਰ ਪੁੱਛਿਆ ਹੀਰਾਂਜਾ ਆਉਂਦਾ ਹੈ ਕਹਿੰਦਾ ਹੈ ਨਹੀਂ ਜੱਟ ਨੇ ਫਿਰ ਕਿਹਾ ਸੱਸੀ ਪੁੰਨੂ ਦਾ ਕਿੱਸਾ ਆਉਂਦਾ ਹੈ ਕਹਿੰਦਾ ਹੈ ਕੋਈ ਨਹੀਂ ਜੱਟ ਨੇ ਫਿਰ ਕਿਹਾ ਫਿਰ ਤੂੰ ਕੀ ਪੜਿਆ ਹੋਇਆ ਹੈ ਹੁਣ ਸੋਚਣ ਦੀ ਗੱਲ ਹੈ ਕਿ ਜਿਸ ਨੂੰ ਖੁਦ ਕੋਈ ਇਲਮ ਨਹੀਂ ਉਹ ਦੂਜਿਆਂ ਨੂੰ ਇਲਮ ਦੇ ਬਾਰੇ ਕਿਵੇਂ ਸਮਝਾਵੇਗਾ ਵਿਦਿਆਰਥੀ ਵਿਚਾਰਾ ਕੀ ਕਹਿੰਦਾ ਚੁੱਪ ਹੋ ਗਿਆ ਇਸੇ ਤਰ੍ਹਾਂ ਹੁਣ ਤੁਸੀਂ ਦੱਸੋ ਜਿਹੜੇ ਅੰਦਰ ਨਹੀਂ ਗਏ ਉਹਨਾਂ ਨੂੰ ਕੀ ਦੱਸੀਏ ਕਿਉਂਕਿ ਜੋ ਨ ਜਾ ਰਹੇ ਸੰਤ ਆਪਣੇ ਅੰਦਰ ਧਿਆਨ ਲਗਾ ਕੇ ਦੇਖਦੇ ਨੇ ਉਹਨਾਂ ਦੀ ਮਿਸਾਲ ਬਾਹਰ ਹੈ ਹੀ ਨਹੀਂ